ਜਿਹੜਾ ਅਸੀਂ ਸਮਝਦੇ ਹਾਂ ਕਿ ਪਾਣੀ ਸ਼ੁੱਧ ਹੈ, ਅਸੀਂ RO ਦਾ ਪਾਣੀ ਪੀ ਰਹੇ ਹਾਂ, ਸ਼ੁੱਧ ਹੈ, ਬੋਤਲ ਵਾਲਾ ਪਾਣੀ ਪੀ ਰਹੇ ਹਾਂ, ਸ਼ੁੱਧ ਹੈ। ਜੇ ਆਪਾਂ ਥੋੜੀ ਜਿਹੀ ਵੀ ਰਿਸਰਚ ਕਰਦੇ ਹਾਂ, WHO ਜਿਹੜੀ ਹੈਗੀ ਵਰਲਡ ਹੈਲਥ ਆਰਗੇਨਾਈਜੇਸ਼ਨ, ਉਹਨਾਂ ਨੇ ਨਾ ਪਾਣੀ ਦੀਆਂ ਸਪੈਸੀਫਿਕੇਸ਼ਨਸ ਦੱਸੀਆਂ ਹੋਈਆਂ। ਸਰ, ਦਿੱਕਤ ਹੈ ਕਿ ਜੇ 150 ਤੋਂ ਥੱਲੇ ਹੋਵੇ ਨਾ ਤੁਹਾਡਾ TDS, ਇਹ ਤੁਹਾਡੀ ਜਾਨ ਲਈ ਖਤਰਾ ਹੈ। ਪਾਣੀ ਦੇ ਵਿੱਚ ਇਕੱਲਾ ਇਹ ਤੇ ਹੈ ਨਹੀਂ ਕਿ ਇਕੱਲੇ ਬੈਕਟੀਰੀਆ ਹੈ, ਇਕੱਲੇ ਵਾਇਰਸ ਹੈ, ਉਹਦੇ ਵਿੱਚ ਪਾਣੀ ਦੇ ਆਪਣੇ ਤੱਤ ਵੀ ਹੈ। ਉਹਦੇ ਹੁਣ ਤੁਸੀਂ ਪਾਣੀ ਦੇ ਸਾਰੇ ਤੱਤ ਹੀ ਕੱਢ ਤੇ ਉਹਦੇ ਵਿੱਚ ਰਹਿ ਕੀ ਗਿਆ?
ਅਸੀਂ ਉਸ ਪਾਣੀ ਨੂੰ ਅੰਮ੍ਰਿਤ ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ, ਕਿਉਂਕਿ ਉਹਦੇ ਵਿੱਚ ਅੰਮ੍ਰਿਤ ਵਾਲੀਆਂ ਚੀਜ਼ਾਂ ਤੁਸੀਂ ਕੱਢ ਹੀ ਦਿੱਤੀਆਂ। ਇਹਦੇ ਨਾਲੋਂ ਚੰਗਾ ਤੁਸੀਂ ਟੂਟੀ ਦਾ ਗੰਦਾ ਪਾਣੀ ਪੀ ਲਓ, ਉਹ ਵੀ ਉਹਦੇ ਨਾਲੋਂ ਬੈਟਰ ਹੈ 50 TDS ਨਾਲੋਂ। ਸਰ, ਐਕਚੁਅਲੀ ਮਜ਼ੇ ਦੀ ਗੱਲ ਹੈ ਕਿ ਇੰਡੀਆ ਦੇ ਵਿੱਚ RO ban ਹੈ, RO ਦਾ ਪਾਣੀ ਬੈਨ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ। ਜਿਹੜੇ ਆਪਾਂ ਨਦੀਆਂ ਦੇ ਵਿੱਚ ਸਿੱਕੇ ਸੁੱਟਦੇ ਸੀਗੇ ਜਾਂ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਰੱਖਦੇ ਸੀਗੇ, ਉਹਦਾ ਲੌਜਿਕ ਇਹ ਸੀਗਾ ਕਿ ਜਿਹੜੇ ਪਾਣੀ ਦੇ ਵਿੱਚ ਕਾਪਰ, ਜਦੋਂ ਪਾਣੀ ਦੇ ਸਿੱਕੇ ਸੁੱਟਦੇ ਸੀਗੇ, ਤਾਂਬੇ ਦੇ ਸਿੱਕੇ ਸੁੱਟਦੇ ਸੀਗੇ, ਚਾਂਦੀ ਦੇ ਸਿੱਕੇ ਸੁੱਟਦੇ ਸੀਗੇ, ਜਦੋਂ ਪਾਣੀ ਬਹਿੰਦਾ ਸੀਗਾ, ਉਹਦੇ ਨਾਲ ਪਾਣੀ ਦਾ ਇਲੈਕਟ੍ਰੋਲਿਸਿਸ ਹੁੰਦਾ ਹੈ ਕਿ ਉਹਦੇ ਵਿੱਚ ਜਿਹੜੇ ਕਾਪਰ ਤੇ ਸਿਲਵਰ ਦੇ ਆਇਨਸ ਪਾਣੀ ਵਿੱਚ ਜਾਂਦੇ ਤੇ ਪਾਣੀ ਨੂੰ ਸਵੱਛ ਕਰਦੇ, ਕਿਉਂਕਿ ਉਹਦੀ ਤਸੀਰ ਹੀ ਇਹ ਹੈ ਚਾਂਦੀ ਤੇ ਤਾਂਬੇ ਦੀ ਸਵੱਛ ਕਰਨ ਵਾਲੀ।
ਪਾਣੀ ਸਾਡੀ ਜ਼ਿੰਦਗੀ ਹੈ। ਪਾਣੀ ਤੋਂ ਬਿਨਾਂ ਅਸੀਂ ਜ਼ਿੰਦਗੀ ਦੀ ਕਲਪਨਾ ਕਰ ਹੀ ਨਹੀਂ ਸਕਦੇ। ਆਮ ਤੌਰ ਤੇ ਤੁਸੀਂ ਨੋਟ ਕਰਿਓ ਕਿ ਇਨਸਾਨ ਰੋਟੀ ਤੋਂ ਭੁੱਖਾ ਕਈ ਦਿਨ ਰਹਿ ਸਕਦਾ ਹੈ, ਪਰ ਪਾਣੀ ਤੋਂ ਪਿਆਸਾ ਬਹੁਤਾ ਲੰਮਾ ਜੀ ਨਹੀਂ ਸਕਦਾ। ਪਾਣੀ ਜੀਵਨ ਹੈ, ਜਲ ਹੈ ਤਾਂ ਕੱਲ੍ਹ ਹੈ। ਪਰ ਇਸੇ ਹੀ ਪਾਣੀ ਦੀ ਅਸਲੀਅਤ ਨੂੰ ਅਸੀਂ ਸਮਝਿਆ ਨਹੀਂ ਕਿ ਅਸੀਂ ਜੋ ਪੀ ਰਹੇ ਹਾਂ, ਉਹ ਸੱਚਮੁੱਚ ਪਾਣੀ ਸਾਡੇ ਪੀਣ ਦੇ ਲਾਇਕ ਹੈ। ਸਾਡੇ ਘਰਾਂ ਦੇ ਵਿੱਚ RO ਲਗਾ ਕੇ ਅਸੀਂ ਨਿਸ਼ਚਿੰਤ ਹੋ ਜਾਂਦੇ ਹਾਂ ਕਿ ਹੁਣ ਸਾਡੇ ਘਰ ਦੇ ਵਿੱਚ ਸਾਫ਼ ਸੁਥਰਾ ਪਾਣੀ ਆ ਰਿਹਾ। ਉਹ ਸਾਫ਼ ਸੁਥਰਾ ਹੋ ਸਕਦਾ ਹੈ, ਪਰ ਕੀ ਉਹ ਪਾਣੀ ਹੈ? ਬਹੁਤ ਸਾਰੇ ਸਵਾਲ ਹੈ। ਜਿਸ TDS ਨੂੰ ਆਧਾਰ ਬਣਾ ਕੇ ਤੁਹਾਡੇ ਘਰ ਦੇ ਕਿਸੇ ਖੂੰਜੇ ਦੇ ਵਿੱਚ ਉਹ RO system ਟੰਗ ਦਿੱਤਾ ਗਿਆ, ਕੀ ਉਹ ਤੁਹਾਨੂੰ ਕੈਂਸਰ ਤਾਂ ਨਹੀਂ ਦੇ ਰਿਹਾ? ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਇਸੇ ਨੂੰ ਲੈ ਕੇ ਅੱਜ ਸਾਡੇ ਨਾਲ ਪਾਣੀ ਦੀ ਇੱਕ ਬਹੁਤ ਵੱਡੀ ਕੰਪਨੀ ਚਲਾ ਰਹੇ, ਜਿਹੜੇ ਕਿ ਪਾਣੀ ਦੀ ਸ਼ੁੱਧਤਾ ਦੇ ਉੱਪਰ ਕੰਮ ਕਰ ਰਹੇ ਨੇ, ਅਮਰੀਕਾ ਦੇ ਨਾਲ ਮਿਲ ਕੇ ਪਾਣੀ ਕਿਸ ਲੈਵਲ ਦਾ ਹੋਣਾ ਚਾਹੀਦਾ, ਕਿਹੋ ਜਿਹਾ ਹੋਣਾ ਚਾਹੀਦਾ, ਉਸ ਬਾਬਤ ਰਿਸਰਚ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਸ਼ੁੱਧ ਪਾਣੀ ਪਹੁੰਚਾਉਣ ਦਾ, ਕੰਪਨੀਆਂ ਦੇ ਵਿੱਚ ਪਾਣੀ ਪਹੁੰਚਾਉਣ ਦਾ ਇੱਕ ਵੱਡਾ ਜੋ ਕੰਮ ਕਰ ਰਹੇ ਨੇ, ਉਸ ਕੰਪਨੀ ਦੇ ਸਾਡੇ ਨਾਲ ਭਾਰਤੀ ਜੀ ਮੌਜੂਦ ਨੇ। ਭਾਰਤੀ ਜੀ, ਸਭ ਤੋਂ ਪਹਿਲਾਂ ਤੇ ਸਵਾਗਤ।
Thank you sir.
ਆਪਾਂ ਪਾਣੀ ਦੀ ਜਦੋਂ ਗੱਲ ਕਰਦੇ ਹਾਂ, ਪਾਣੀ ਸਾਡੀ ਜ਼ਿੰਦਗੀ ਦਾ ਬਹੁਤ ਅਨਿੱਖੜਵਾਂ ਅੰਗ ਹੈ। ਕਹਿੰਦੇ ਕਿ ਇਨਸਾਨ ਦੇ ਵਿੱਚ ਵੀ 70% ਪਾਣੀ, ਧਰਤੀ ਤੇ ਵੀ 70% ਪਾਣੀ। ਇਹ ਪਾਣੀ ਸਾਡੀ ਕਹਾਣੀ ਹੈ।
ਚਾਹੇ ਉਹ ਅੱਖ ਦਾ ਪਾਣੀ ਹੋਵੇ, ਚਾਹੇ ਧਰਤੀ ਦਾ ਪਾਣੀ ਹੋਵੇ। ਤੇ ਜੇਕਰ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕ ਪਾਣੀ ਬੋਤਲਾਂ ਦਾ ਲੈ ਕੇ ਪੀਂਦੇ, ਕਈਆਂ ਦੇ ਘਰਾਂ ਦੇ ਵਿੱਚ RO ਲੱਗੇ ਹੁੰਦੇ ਆ। ਅੱਜ ਸਾਡੇ ਲੋਕ ਇਹ ਕਹਿੰਦੇ ਕਿ ਸਾਡਾ ਪਾਣੀ ਪੀਣ ਯੋਗ ਰਿਹਾ ਨਹੀਂ ਜਿਹੜਾ ਅਸੀਂ ਸਿੱਧਾ ਪਾਣੀ ਪੀ ਲਈਏ। ਹੁਣ ਸਾਨੂੰ ਇਹ ਦੱਸੋ ਕਿ ਇਹ ਸ਼ੁੱਧ ਪਾਣੀ ਤੇ ਅਸ਼ੁੱਧ ਪਾਣੀ, ਇਹਦੀ ਕਹਾਣੀ ਕੀ ਹੈ?
ਸਰ, ਸਭ ਤੋਂ ਪਹਿਲਾਂ thank you so much ਆ ਟੌਪਿਕ ਚੱਕਣ ਲਈ ਤੇ ਮੈਨੂੰ ਟਾਈਮ ਦੇਣ ਲਈ। ਤੇ ਪਾਣੀ ਸ਼ੁੱਧ ਤੇ ਅਸ਼ੁੱਧ ਦੀ ਗੱਲ ਇਹ ਆਉਂਦੀ ਹੈ ਕਿ ਜਿਹੜਾ ਅਸੀਂ ਸਮਝਦੇ ਹਾਂ ਕਿ ਪਾਣੀ ਸ਼ੁੱਧ ਹੈ, ਅਸੀਂ RO ਦਾ ਪਾਣੀ ਪੀ ਰਹੇ ਹਾਂ, ਸ਼ੁੱਧ ਹੈ, ਬੋਤਲ ਵਾਲਾ ਪਾਣੀ ਪੀ ਰਹੇ ਹਾਂ, ਸ਼ੁੱਧ ਹੈ, ਪਰ ਗੱਲ ਅਸਲ 'ਚ ਇਹ ਨਹੀਂ ਹੈ। ਜੇ ਆਪਾਂ ਥੋੜੀ ਜਿਹੀ ਵੀ ਰਿਸਰਚ ਕਰਦੇ ਹਾਂ, WHO ਜਿਹੜੀ ਹੈਗੀ ਵਰਲਡ ਹੈਲਥ ਆਰਗੇਨਾਈਜੇਸ਼ਨ, ਉਹਨਾਂ ਨੇ ਨਾ ਪਾਣੀ ਦੀਆਂ ਸਪੈਸੀਫਿਕੇਸ਼ਨਸ ਦੱਸੀਆਂ ਹੋਈਆਂ ਕਿ ਪਾਣੀ ਦੇ ਵਿੱਚ ਇੰਨਾ TDS level ਹੋਣਾ ਚਾਹੀਦਾ, ਇੰਨਾ pH level ਹੋਣਾ ਚਾਹੀਦਾ, ਇੰਨੀ ਟਰਬਿਡਿਟੀ ਲੈਵਲ ਹੋਣੀ ਚਾਹੀਦੀ ਹੈ। ਹੁਣ ਉਹਨਾਂ ਆਪਣੇ TDS ਕੀ ਹੁੰਦਾ ਹੈ? ਆਪਣੇ ਕਹਿੰਦੇ ਕਿ TDS ਜ਼ਿਆਦਾ ਹੋ ਗਿਆ ਜੀ, ਪਾਣੀ ਖਰਾਬ ਹੋ ਗਿਆ ਹੈ। 50 ਤੋਂ ਘੱਟ ਵਧੀਆ ਹੈ, ਮੇਰਾ 50 ਤੋਂ ਘੱਟ ਹੈ, ਮੇਰਾ ਪਾਣੀ ਤੇ ਸਭ ਤੋਂ ਵਧੀਆ ਹੈ। ਆਪਣੀ ਨਾਰਮਲੀ ਇਹੀ ਕਰਦੇ ਆ, ਝੋਲਾ ਚੱਕ ਕੇ ਆ ਜਾਂਦੇ ਆ, ਥਰਮਾਮੀਟਰ ਜਿਹਾ ਲਿਆ ਕੇ ਦਿਖਾਉਣ ਲੱਗ ਜਾਂਦੇ ਆ, ਦੇਖੋ 50 ਹੈ, ਤੁਹਾਡਾ ਪਾਣੀ ਬਹੁਤ ਵਧੀਆ ਹੈ।
ਅਸੀਂ ਵੀ ਸੰਤੁਸ਼ਟ ਹੋ ਜਾਂਦੇ ਹਾਂ। ਕਿ ਆਹ ਠੀਕ ਹੈ ਯਾਰ।
ਬਿਲਕੁਲ, ਪਰ ਜਿਹੜਾ WHO ਹੈ ਜਾਂ ਇੰਡੀਆ ਦੀ ਜਿਹੜੀ ਪਾਣੀ ਦੀ ਜਿਹੜੀ ਸੰਸਥਾ ਹੈਗੀ ਹੈ, ਉਹਨਾਂ ਨੇ ਇਹ ਦੱਸਿਆ ਹੋਇਆ ਕਿ ਪਾਣੀ ਦਾ TDS level 150 ਤੋਂ 700 ਦੇ ਵਿੱਚ ਹੋਣਾ ਚਾਹੀਦਾ ਹੈ।
150 ਤੋਂ 700?
700 ਦੇ ਵਿੱਚ। ਹਾਂਜੀ।
ਇਹ 150 ਤੋਂ 700 ਦੇ ਵਿਚਕਾਰ TDS, ਤੇ ਸਾਨੂੰ ਤੇ 50 ਤੇ ਲੈ ਕੇ ਆ ਜਾਂਦੇ ਆ।
ਸਰ, ਦਿੱਕਤ ਹੈ ਕਿ ਜੇ 150 ਤੋਂ ਥੱਲੇ ਹੋਵੇ ਨਾ ਤੁਹਾਡਾ TDS, ਇਹ ਤੁਹਾਡੀ ਜਾਨ ਲਈ ਖਤਰਾ ਹੈ। ਐਕਚੁਅਲ 'ਚ ਇਹ WHO ਨੇ ਕਿਹਾ ਹੈ ਕਿ ਜੇ ਤੁਹਾਡਾ TDS 150 ਤੋਂ ਘੱਟ ਹੁੰਦਾ ਹੈ। ਹੁਣ TDS ਦਾ ਮਤਲਬ ਸਮਝਦੇ ਹਾਂ। TDS ਦਾ ਮਤਲਬ ਹੈਗਾ ਟੋਟਲ ਡਿਜ਼ੋਲਵਡ ਸੋਲਵੈਂਟਸ। ਪਾਣੀ ਦੇ ਵਿੱਚ ਇਕੱਲਾ ਇਹ ਤੇ ਹੈ ਨਹੀਂ ਕਿ ਇਕੱਲੇ ਬੈਕਟੀਰੀਆ ਹੈ, ਇਕੱਲੇ ਵਾਇਰਸ ਹੈ, ਉਹਦੇ ਵਿੱਚ ਪਾਣੀ ਦੇ ਆਪਣੇ ਤੱਤ ਵੀ ਹੈ। ਹੁਣ ਜਿਹੜੇ RO ਮਸ਼ੀਨਾਂ ਹੈਗੀਆਂ, ਉਹਨਾਂ ਦਾ ਸਿੰਪਲ ਜਿਹਾ ਸਿਧਾਂਤ ਹੈ, ਉਹਨਾਂ ਦੀ ਬੇਸਿਕਲੀ ਬਹੁਤ ਪਤਲੀ ਜਿਹੀ ਝਿੱਲੀ ਹੁੰਦੀ ਹੈ, ਧੱਕਾ ਲਾ ਕੇ ਪਾਣੀ ਨੂੰ ਕੱਢਦੇ ਨੇ, ਇੱਧਰ ਜਿਹੜਾ ਪਾਣੀ ਰਹਿ ਜਾਂਦਾ ਹੈ ਉਹ ਵੇਸਟ ਹੋ ਜਾਂਦਾ ਹੈ। ਇੱਕ ਤੇ ਸਭ ਤੋਂ ਵੱਡੀ ਪ੍ਰੋਬਲਮ ਇਹਦੇ ਨਾਲ ਇਹ ਜਾਂਦੀ ਕਿ ਪਾਣੀ ਆਪਣਾ ਵੈਸੇ ਹੀ ਇੰਨਾ ਲਿਮਿਟਿਡ ਰਿਸੋਰਸ ਹੈ।
ਬਿਲਕੁਲ ਸਹੀ ਗੱਲ ਹੈ।
ਤੇ 80% ਪਾਣੀ RO ਦੀ ਮਸ਼ੀਨ ਵੇਸਟ ਕਰਦੀ ਹੈ।
ਕਰਦੀ ਹੈ।
ਤੇ ਜਿਹੜਾ 20% ਪਾਣੀ ਰਹਿ ਜਾਂਦਾ ਹੈ, ਉਹ ਵੀ ਬਿਲਕੁਲ ਖਾਲੀ ਹੁੰਦਾ ਹੈ। ਉਹਦੇ ਹੁਣ ਤੁਸੀਂ ਪਾਣੀ ਦੇ ਸਾਰੇ ਤੱਤ ਹੀ ਕੱਢਤੇ, ਉਹਦੇ ਵਿੱਚ ਰਹਿ ਕੀ ਗਿਆ?
ਅਸੀਂ ਉਸ ਪਾਣੀ ਨੂੰ ਅੰਮ੍ਰਿਤ ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ, ਕਿਉਂਕਿ ਉਹਦੇ ਵਿੱਚ ਅੰਮ੍ਰਿਤ ਵਾਲੀਆਂ ਚੀਜ਼ਾਂ ਤੁਸੀਂ ਕੱਢ ਹੀ ਦਿੱਤੀਆਂ।
ਕੱਢ ਹੀ ਦਿੱਤੀਆਂ।
ਹੁਣ ਉਹਦੇ ਵਿੱਚ ਰਹਿ ਕੀ ਗਿਆ? ਪਾਣੀ ਖਾਲੀ ਹੋ ਗਿਆ। ਤੇ ਹੁਣ ਉਹਦੇ ਨਾਲ ਕੀ ਹੋ ਜਾਂਦਾ ਹੈ? ਤੁਹਾਡਾ ਪਾਣੀ ਐਸਿਡਿਕ ਹੋ ਜਾਂਦਾ ਹੈ। ਤੇ ਹੁਣ ਜਿਹੜਾ ਐਸਿਡਿਕ ਪਾਣੀ ਹੈ, ਉਹਨੂੰ WHO ਨੇ ਕੈਂਸਰ ਦੇ ਨਾਲ ਲਿੰਕ ਕੀਤਾ ਹੋਇਆ ਹੈ। ਤੁਸੀਂ ਹੁਣੀ ਆਪਣਾ ਗੂਗਲ ਕੱਢੋ, ਸਰਚ ਕਰ ਲਓ, ਉਹਦੇ ਤੇ ਤੁਹਾਨੂੰ ਸਾਹਮਣੇ ਲਿਖ ਜਾਇਆ ਜਾਏਗਾ ਕਿ ਐਸਿਡਿਕ ਪਾਣੀ ਤੁਹਾਡੀ ਸਿਹਤ ਲਈ ਬਹੁਤ ਹਾਨੀਕਾਰਕ ਹੈ। ਇਹਦੇ ਨਾਲੋਂ ਚੰਗਾ ਤੁਸੀਂ ਟੂਟੀ ਦਾ ਗੰਦਾ ਪਾਣੀ ਪੀ ਲਓ, ਉਹ ਵੀ ਉਹਦੇ ਨਾਲੋਂ ਬੈਟਰ ਹੈ 50 TDS ਨਾਲੋਂ।
ਦੇਖੋ, ਇਹ ਇੱਕ ਨਵੀਂ ਗੱਲ ਸਾਨੂੰ ਸੁਣਨ ਨੂੰ ਮਿਲ ਰਹੀ ਹੈ ਕਿ ਜੇਕਰ ਤੁਸੀਂ 50 TDS ਵਾਲਾ ਪਾਣੀ ਪੀਂਦੇ ਹੋ, ਤੁਹਾਡਾ RO system ਜਿਹੜਾ ਹੈਗਾ ਉਹ 50 TDS ਕਰਕੇ ਤੁਹਾਨੂੰ ਪਾਣੀ ਪਿਲਾ ਰਿਹਾ, ਤੇ ਉਹ ਪਾਣੀ ਨਹੀਂ ਹੈ, ਸਿਰਫ ਇੱਕ ਤਰਲ ਪਦਾਰਥ ਹੈ। ਜੋ ਪਾਣੀ ਦੇ ਅਸਲ ਤੱਤ ਉਹਦੇ ਵਿੱਚ ਹੁੰਦੇ ਨੇ, ਉਹ ਤਾਂ ਤੁਸੀਂ ਮਾਰ ਹੀ ਦਿੱਤੇ।
ਬਿਲਕੁਲ।
ਸਰ, ਐਕਚੁਅਲੀ ਮਜ਼ੇ ਦੀ ਗੱਲ ਹੈ ਕਿ ਇੰਡੀਆ ਦੇ ਵਿੱਚ RO ban ਹੈ, RO ਦਾ ਪਾਣੀ ਬੈਨ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ। ਤੁਸੀਂ ਹੁਣ ਵੀ ਦੇਖੋਗੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਬੈਨ ਕੀਤਾ ਹੋਇਆ, ਫਿਰ ਵੀ ਵੇਚ ਰਹੇ ਨੇ।
ਵੇਚ ਰਹੇ ਨੇ, ਧੜਾ ਧੜ ਬਣ ਰਹੇ ਨੇ। ਸਾਡੇ ਤਕਰੀਬਨ 100 ਘਰਾਂ ਦੇ ਵਿੱਚੋਂ 99% ਘਰਾਂ ਦੇ ਵਿੱਚ ਲੱਗੇ ਹੋਏ ਨੇ। ਤੇ ਜੇਕਰ ਇਹ ਸਾਰਾ ਕੁਝ ਹੈਗਾ, TDS ਸਾਨੂੰ 50 ਤੱਕ ਲੈ ਕੇ ਸਾਡੇ ਘਰਾਂ ਦੇ ਵਿੱਚ RO fit ਕਰ ਦਿੱਤੇ ਜਾਂਦੇ ਨੇ। ਇੱਕ ਤਾਂ ਅਸੀਂ ਪੈਸੇ ਦੇ ਦਿੰਦੇ ਹਾਂ, ਦੂਸਰਾ ਤੁਸੀਂ ਕਹਿੰਦੇ ਹੋ ਹਾਨੀਕਾਰਕ ਆ। ਅਸੀਂ ਮੌਤ ਆਪਣੇ ਘਰ ਦੇ ਵਿੱਚ ਫਿੱਟ ਕਰਵਾ ਲਈ ਵੀ ਹੌਲੀ ਹੌਲੀ ਅਸੀਂ ਮਰ ਜਾਂਗੇ, ਸਾਨੂੰ ਕਾਹਲੀ ਕੋਈ ਨਹੀਂ ਮਰਨ ਦੀ। ਤੇ ਉਹ ਜੇ TDS ਘਟ ਗਿਆ, ਮੰਨ ਲਓ 50 ਕਰਕੇ ਸਾਨੂੰ ਪਾਣੀ ਪਿਲਾਇਆ, ਲਗਾਤਾਰ ਸਾਨੂੰ ਪਾਣੀ ਪਿਲਾਉਂਦੇ ਰਹੇ, ਕੀ ਨੁਕਸਾਨ ਹੈ ਉਹਦੇ?
ਸਰ, ਸਭ ਤੋਂ ਪਹਿਲਾਂ ਤੇ ਤੁਹਾਡੀ ਬਾਡੀ ਚੋਂ ਹੀ, ਉਹ ਖਾਲੀ ਪਾਣੀ ਹੈ, ਉਹ ਤੁਹਾਡੀ ਬਾਡੀ ਚੋਂ ਹੀ ਮਿਨਰਲ ਲੈਣ ਲੱਗ ਜਾਂਦਾ ਹੈ। ਤੁਹਾਡੇ ਹੱਡੀਆਂ ਦੀਆਂ ਦਿੱਕਤਾਂ, ਤੁਸੀਂ ਨਾਰਮਲੀ ਤੁਸੀਂ ਆਪ ਹੀ ਰਿਸਰਚ ਕਰਕੇ ਦੇਖ ਲਓ ਕਿ ਹੱਡੀਆਂ ਦੀ ਦਿੱਕਤਾਂ, ਤੁਹਾਡੀ ਜਿਹੜੀ ਲੇਡੀਜ਼ ਦੇ ਨੀ ਪ੍ਰੋਬਲਮ, ਆਰਥਰਾਈਟਸ ਜਾਂ ਜੋ ਵੀ ਤੁਹਾਡੀ ਪੀਰੀਅਡਸ ਦੀ ਪ੍ਰੋਬਲਮ, ਫਰਟੀਲਿਟੀ ਇਸ਼ੂਜ਼, ਇਹ ਸਾਰੇ ਪਾਣੀ ਦੇ ਨਾਲ ਲਿੰਕਡ ਹੈ। ਤੁਹਾਡੀ ਬਾਡੀ 'ਚ ਮਿਨਰਲਸ ਡਿਪਲੀਸ਼ਨ ਹੈ, ਇੱਕ ਤੇ ਇਹੀ ਹੋ ਜਾਂਦਾ ਹੈ। ਦੂਜੀ ਗੱਲ ਇਹ ਹੁੰਦੀ ਹੈ ਕਿ ਇਹਦਾ ਲਿੰਕ ਕੈਂਸਰ ਦੇ ਨਾਲ ਹੈ। ਤੁਸੀਂ ਲਿੰਕ ਕਰਕੇ ਦੇਖੋ, ਤੁਸੀਂ ਸਰਚ ਕਰਕੇ ਦੇਖੋ, ਥੋੜੀ ਆਪ ਰਿਸਰਚ ਕਰਕੇ ਦੇਖੋ, ਆਪੇ ਪਤਾ ਲੱਗ ਜਾਏਗਾ। ਇਹ ਨਾ ਕਹੋ ਕਿ ਅੱਛਾ ਠੀਕ ਹੈ, ਇਹ ਬੋਲ ਕੇ ਚਲੀ ਗਈ, ਥੋੜਾ ਖੁਦ ਦੇਖ ਲਓ, ਪਰ ਪਤਾ ਲੱਗ ਜਾਏਗਾ ਕਿ ਹਾਂ, ਤੁਹਾਡੀ ਸਿਹਤ ਲਈ ਕਿੰਨਾ ਜ਼ਿਆਦਾ ਹਾਨੀਕਾਰਕ ਹੈ। ਤੁਸੀਂ ਇਸੇ ਕਰਕੇ ਬਾਜ਼ਾਰ ਦੇ ਵਿੱਚ ਵੀ ਆਪਣਾ ਨੂੰ ਦੋ ਟਾਈਪ ਦੀ ਪਾਣੀ ਦੀਆਂ ਬੋਤਲਾਂ ਆਉਂਦੀਆਂ। ਇੱਕ ਆਉਂਦੀ ਹੈ 60 ਰੁਪਏ ਦੀ, ਜਿਹਦੇ ਤੇ ਲਿਖਿਆ ਹੁੰਦਾ ਹੈ ਨੈਚੁਰਲ ਮਿਨਰਲ ਵਾਟਰ, ਪਹਾੜ ਬਣੇ ਹੁੰਦੇ, ਉਹਦਾ ਟੇਸਟ ਵੀ ਬਿਲਕੁਲ ਡਿਫਰੈਂਟ ਹੁੰਦਾ ਹੈ, ਬਿਲਕੁਲ ਡਿਫਰੈਂਟ ਹੁੰਦਾ ਹੈ। ਇੱਕ ਆਂਦੀ ਹੈ 20 ਰੁਪਏ ਦੀ ਬੋਤਲ, ਉਹਦਾ ਤੁਸੀਂ ਲੇਬਲ ਘੁਮਾ ਕੇ ਦੇਖੋਗੇ, ਉਹਦੇ ਤੇ ਲਿਖਿਆ ਹੋਏਗਾ ਪੈਕੇਜ ਡਰਿੰਕਿੰਗ ਵਾਟਰ, ਉਹਦੇ ਤੇ ਕੁਝ ਹੋਰ ਨਹੀਂ ਲਿਖਿਆ ਹੋਏਗਾ। ਤੇ ਜਿਹੜੀ ਦੂਜੀ ਬੋਟਲ ਹੈ, ਜਿਹੜੀ ਨੈਚੁਰਲ ਮਿਨਰਲ ਵਾਲੀ, ਉੱਤੇ 60 ਰੁਪਏ ਦੀ ਬੋਤਲ, ਉਹਦੇ ਤੁਸੀਂ ਪਿੱਛੇ ਘੁਮਾ ਕੇ ਦੇਖੋਗੇ, ਉਹਦੇ ਵਿੱਚ ਹਰ ਇੱਕ ਚੀਜ਼ ਦੀ ਸਪੈਸੀਫਿਕੇਸ਼ਨ ਹੋਏਗੀ, ਕੈਲਸ਼ੀਅਮ ਕਿੰਨਾ ਹੈ, ਮੈਗਨੀਸ਼ੀਅਮ ਕਿੰਨਾ ਹੈ, ਉਹਦਾ TDS level ਕਿੰਨਾ ਹੈ, ਕਿਉਂਕਿ ਉਹਨਾਂ ਦੀ ਸਪੈਸੀਫਿਕੇਸ਼ਨ ਹੈ ਇਹ, ਉਹਨਾਂ ਨੂੰ ਦੱਸਣਾ ਪਏਗਾ। ਤੇ ਹੁਣ ਤੁਸੀਂ ਇਹਦੇ ਤੋਂ ਹਿਸਾਬ ਲਗਾ ਲਓ, ਹੁਣ ਮੈਂ ਕੀ ਕਹੂੰਗੀ।
ਨਹੀਂ, ਬਿਲਕੁਲ ਸਹੀ ਗੱਲ ਆ। ਇੱਕ ਇਹਦੀ ਉਦਾਹਰਨ ਤਾਂ ਆਪਾਂ ਲੋਕਾਂ ਤੋਂ ਲਈਏ, ਤੁਸੀਂ ਦੱਸ ਦਿੱਤੀ ਤੇ ਮੇਰੇ ਜ਼ਿਹਨ ਦੇ ਵਿੱਚ ਕਈ ਸਾਲ ਪਹਿਲਾਂ ਦੀ ਘਟਨਾ ਘੁੰਮਣ ਲੱਗ ਪਈ। ਜਿਹੜੀ 20 ਤੇ 60 ਰੁਪਏ ਦੀ ਬੋਤਲ ਵਾਲੀ ਤੁਸੀਂ ਗੱਲ ਕੀਤੀ ਹੈ, ਚਾਈਨਾ ਦੇ ਏਅਰਪੋਰਟ ਤੋਂ ਇੱਕ ਮਸ਼ੀਨ ਦੇ ਵਿੱਚੋਂ ਮੈਂ $10 ਪਾ ਕੇ ਬੋਤਲ ਕੱਢ ਲਈ। ਜਦੋਂ ਬੋਤਲ ਮੈਂ ਕੱਢ ਲਈ ਤੇ ਮੈਂ ਇਹ ਸੋਚਣ ਲੱਗ ਪਿਆ, ਕੈਲਕੂਲੇਸ਼ਨ ਲਗਾ ਕੇ ਇੰਡੀਆ ਦੇ ਹਿਸਾਬ ਨਾਲ, ਕਿ ਯਾਰ ਇਹ 100 ਰੁਪਏ ਦੀ ਬੋਤਲ ਹੈ, ਇਹ ਮਹਿੰਗੀ ਬਹੁਤ ਆ, ਵੀ ਲੁੱਟਣ ਲੱਗ ਪਏ ਵੀ ਸਾਨੂੰ ਤੇ 100 ਰੁਪਏ ਦੀ ਬੋਤਲ ਯਾਰ। ਚਲੋ ਉਸ ਕਸ਼ਮਕਸ਼ ਦੇ ਵਿੱਚ ਜਦੋਂ ਬੈਠ ਕੇ ਟ੍ਰੇਨ ਦੇ ਵਿੱਚ ਮੈਂ ਬੋਤਲ ਖੋਲੀ, ਉਹਦਾ ਘੁੱਟ ਭਰਿਆ, ਪਾਣੀ ਅੰਦਰ ਗਿਆ ਤੇ ਲੱਗਾ ਕਿ ਕੁਝ ਹੈਗਾ ਯਾਰ, ਇਹ 100 ਰੁਪਏ ਦੀ ਵੀ ਸਸਤੀ ਆ। ਤੇ ਕੀ ਸੱਚਮੁੱਚ ਉਹੀ ਸਾਡੇ ਨਾਲ ਇੱਥੇ ਹੋ ਰਿਹਾ? ਅਸੀਂ ਜਿਹੜਾ ਆਮ ਪਾਣੀ ਪੀਂਦੇ ਆ, ਜਿਹੜਾ ਤੁਸੀਂ ਕਹਿੰਦੇ ਹੋ ਕਿ 20 ਰੁਪਏ ਦੀ ਬੋਤਲ ਆ, ਜੇਕਰ ਅਸੀਂ ਉਹਨੂੰ ਬਿਨਾਂ ਫਰਿੱਜ ਦੇ ਵਿੱਚ ਰੱਖਿਆ ਪੀਣਾ ਚਾਹੀਏ, ਪੀ ਨਹੀਂ ਸਕਦੇ।
ਨਹੀਂ ਪੀ ਸਕਦੇ।
ਕੁੜੱਤਣ ਹੁੰਦੀ ਉਹਦੇ ਵਿੱਚ।
ਬਿਲਕੁਲ ਬਿਲਕੁਲ ਹੁੰਦੀ ਹੈ ਸਰ। ਉਹ ਖਾਲੀ ਪਾਣੀ ਹੈ, ਉਹਦੇ ਵਿੱਚ ਹੈ ਹੀ ਕੁਝ ਨਹੀਂ। ਤੁਸੀਂ, ਮੈਂ ਕਹਿ ਰਹੀ ਹਾਂ, ਤੁਸੀਂ ਟੂਟੀ ਦਾ ਗੰਦਾ ਪਾਣੀ ਪੀ ਲਓ, ਪਰ RO ਦਾ ਪਾਣੀ ਤੁਹਾਡੀ ਸਿਹਤ ਲਈ ਉਸ ਤੋਂ ਬਹੁਤ ਜ਼ਿਆਦਾ ਨੁਕਸਾਨਦੇਹ ਹੈ। ਜਿਹੜੇ ਆਪਣੇ ਪੁਰਾਣੇ ਸੀਗੇ, ਉਹਨਾਂ ਨੇ ਹਰ ਇੱਕ ਚੀਜ਼ ਦੀ ਸਪੈਸੀਫਿਕੇਸ਼ਨਸ ਉਸ ਟਾਈਮ ਤੋਂ ਦਿੱਤੀਆਂ ਸੀਗੀਆਂ।
ਜਿਹੜਾ ਨਾਸਾ ਹੈਗਾ, ਉਹਨਾਂ ਨੇ ਅਪੋਲੋ ਮਿਸ਼ਨ ਦੇ ਵਿੱਚ ਆਪਣੇ ਸਾਇੰਟਿਸਟ ਨੂੰ ਭੇਜਣਾ ਸੀਗਾ।
ਅੱਛਾ ਜੀ।
ਤੇ ਉਹਨਾਂ ਨੂੰ ਚਾਹੀਦਾ ਸੀਗਾ ਇੱਕ ਇਦਾਂ ਦਾ ਪਾਣੀ ਜਿਹੜਾ ਕਿ ਬਹੁਤ ਜ਼ਿਆਦਾ ਦੇਰ ਤੱਕ ਸਵੱਛ ਰਵੇ ਤੇ ਉਹਦੇ ਵਿੱਚ ਮਿਨਰਲਸ ਹੋਣ। ਆਪਣੇ ਸਾਇੰਟਿਸਟ ਲਈ ਬੈਸਟ ਚੀਜ਼ ਭੇਜਣੀ ਸੀਗੀ। ਤੇ ਉਹਨਾਂ ਦਾ ਇੱਕ ਰਸ਼ੀਅਨ ਆਥਰ ਸੀਗਾ ਸ਼ਾਇਦ, ਮੈਂ ਗਲਤ ਵੀ ਹੋ ਸਕਦਾ ਰਸ਼ੀਅਨ ਸੀਗਾ ਜਾਂ ਜਰਮਨ ਸੀਗਾ, ਬਟ ਉਹਨਾਂ ਨੇ ਆਪਣੇ ਆਰਟੀਕਲ ਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਕਿ ਅਸੀਂ ਇੰਡੀਆ ਦੀ ਐਂਸ਼ੀਅੰਟ ਸਾਇੰਸ ਤੋਂ ਅਸੀਂ ਇਹ ਚੀਜ਼ ਡਿਰਾਈਵ ਕੀਤੀ ਹੈ। ਜਿਹੜੇ ਆਪਾਂ ਨਦੀਆਂ ਦੇ ਵਿੱਚ ਸਿੱਕੇ ਸੁੱਟਦੇ ਸੀਗੇ ਜਾਂ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਰੱਖਦੇ ਸੀਗੇ, ਉਹਦਾ ਲੌਜਿਕ ਇਹ ਸੀਗਾ ਕਿ ਜਿਹੜੇ ਪਾਣੀ ਦੇ ਵਿੱਚ ਕਾਪਰ, ਜਦੋਂ ਪਾਣੀ ਦੇ ਸਿੱਕੇ ਸੁੱਟਦੇ ਸੀਗੇ, ਤਾਂਬੇ ਦੇ ਸਿੱਕੇ ਸੁੱਟਦੇ ਸੀਗੇ, ਚਾਂਦੀ ਦੇ ਸਿੱਕੇ ਸੁੱਟਦੇ ਸੀਗੇ, ਜਦੋਂ ਪਾਣੀ ਵਹਿੰਦਾ ਸੀਗਾ, ਉਹਦੇ ਨਾਲ ਪਾਣੀ ਦਾ ਇਲੈਕਟ੍ਰੋਲਿਸਿਸ ਹੁੰਦਾ ਹੈ ਕਿ ਉਹਦੇ ਵਿੱਚ ਜਿਹੜੇ ਕਾਪਰ ਤੇ ਸਿਲਵਰ ਦੇ ਆਇਨਸ ਪਾਣੀ ਵਿੱਚ ਜਾਂਦੇ ਆ ਤੇ ਪਾਣੀ ਨੂੰ ਸਵੱਛ ਕਰਦੇ ਆ, ਕਿਉਂਕਿ ਉਹਦੀ ਤਸੀਰ ਹੀ ਇਹ ਹੈ ਚਾਂਦੀ ਤੇ ਤਾਂਬੇ ਦੀ ਸਵੱਛ ਕਰਨ ਵਾਲੀ।
ਅੱਛਾ।
ਤੇ ਇਸ ਕਰਕੇ ਉਹ ਸੀਗਾ। ਤੇ ਉਹਨਾਂ ਨੇ ਇੱਕ ਟੈਕਨੋਲੋਜੀ ਤਿਆਰ ਕੀਤੀ ਕਾਪਰ ਤੇ ਸਿਲਵਰ ਦੀ ਆਇਓਨਾਈਜੇਸ਼ਨ ਦੀ, ਜਿਹਦੇ ਨਾਲ ਉਹ ਇਲੈਕਟ੍ਰੋਲਿਸਿਸ, ਇਲੈਕਟ੍ਰਿਕ ਕਰੰਟ ਦੇ ਥਰੂ ਪਾਣੀ ਦੇ ਵਿੱਚ ਕਾਪਰ ਤੇ ਸਿਲਵਰ ਦੇ ਆਇਨਸ ਭੇਜਦੇ ਸੀਗੇ, ਜਿਹਦੇ ਨਾਲ ਬੈਕਟੀਰੀਆ, ਵਾਇਰਸ ਮਰ ਜਾਂਦੇ ਸੀਗੇ ਤੇ ਪਾਣੀ ਦੇ ਵਿੱਚ ਚਾਂਦੀ ਤੇ ਤਾਂਬੇ ਦੇ ਤੱਤ ਰਹਿ ਜਾਂਦੇ ਸੀਗੇ। ਤੇ ਉਹ ਪਾਣੀ ਲੰਬੇ ਤੋਂ ਲੰਬੇ ਸਮੇਂ ਤੱਕ ਸਹੀ ਰਹਿੰਦਾ ਹੈ, ਬਹੁਤ ਲੰਬੇ ਸਮੇਂ ਤੱਕ, ਘੱਟੋ ਘੱਟ 2-3 ਸਾਲ ਵੀ ਰੱਖੋਗੇ ਤਾਂ ਵੀ ਉਹਦੀ ਸਵੱਛਤਾ ਨਹੀਂ ਜਾਂਦੀ ਕਿਤੇ ਵੀ।
ਖਰਾਬ ਨਹੀਂ ਹੁੰਦਾ?
ਨਹੀਂ।
ਦੇਖੋ, ਉਹ ਸਾਡੀ ਸਾਇੰਸ ਨਾਸਾ ਵਾਲੇ ਲੈ ਕੇ ਉਹ ਸਾਡੇ ਪੁਰਾਤਨ ਜੋ ਸਾਡੇ ਬਜ਼ੁਰਗ ਕਰਦੇ ਰਹੇ ਆ, ਉਹ ਅੱਜ ਉਹ ਖੋਜਾਂ ਕਰਕੇ ਉਸ ਪਾਣੀ ਨੂੰ ਲੰਮੇ ਸਮੇਂ ਤੱਕ ਬਚਾਉਣ ਦੀਆਂ ਚਾਰਾਜੋਈਆਂ ਕਰਦੇ ਆ। ਹੁਣ ਅੱਜ ਸਾਨੂੰ ਸੱਚੀ ਮੁੱਚੀ ਤੁਹਾਡੀਆਂ ਗੱਲਾਂ ਤੋਂ ਸਾਨੂੰ ਇਹ ਵੀ ਮਹਿਸੂਸ ਹੋ ਰਿਹਾ, ਸਾਡੇ ਡਾਕਟਰ ਵੀ ਕਹਿ ਰਹੇ ਕਿ RO ਦਾ ਪਾਣੀ ਨਾ ਪੀਓ, ਘੜੇ ਦੇ ਵਿੱਚ ਪਾਣੀ ਰੱਖ ਲਓ, ਤੁਸੀਂ ਤਾਂਬੇ ਦੇ ਭਾਂਡੇ ਦੇ ਵਿੱਚ ਪਾਣੀ ਰੱਖ ਲਓ। ਇਹ ਤਾਂਬੇ ਦਾ ਭਾਂਡਾ ਜਾਂ ਘੜਾ ਇਹ ਪੁਰਾਣੇ ਸਮੇਂ ਦੇ ਵਿੱਚ ਤਾਂ ਵਰਤਿਆ ਜਾਂਦਾ ਸੀ, ਅੱਜ ਅਸੀਂ ਵਰਤਦੇ ਨਹੀਂ ਹੈਗੇ। ਅੱਜ ਤਾਂ ਸਾਡੇ ਘਰਾਂ ਦੇ ਵਿੱਚ ਸਿਰਫ ਕੱਚ ਆ, ਸਟੀਲ ਆ ਔਰ ਦੂਸਰੇ ਹੈਗੇ ਆ ਬਰਤਨ। ਤੇ ਇਹ ਹੁਣ ਸਾਨੂੰ ਮੁੜ ਕੇ ਫਿਰ ਲਿਆਉਣੇ ਪੈਣਗੇ। ਤਾਂਬਾ ਸਹੀ ਕਰ ਦਿੰਦਾ?
ਜੀ ਸਰ, ਤਾਂਬਾ ਸਹੀ ਕਰ ਦਿੰਦਾ ਹੈ, ਪਰ ਇਹਦਾ ਟਾਈਮ ਜ਼ਿਆਦਾ ਲੱਗਦਾ ਹੈ, ਕਿਉਂਕਿ ਅੱਜ ਕੱਲ੍ਹ ਪਾਣੀ ਖਰਾਬ ਹੋ ਚੁੱਕਾ ਹੈ ਕਾਫੀ ਜ਼ਿਆਦਾ, ਕਿਉਂਕਿ ਆਪਾਂ ਜਿੰਨੇ ਵੀ ਪੈਸਟੀਸਾਈਡ ਹੈ ਉਹ ਸਾਰੇ ਆਪਣੇ ਧਰਤੀ ਦੇ ਪਾਣੀ ਵਿੱਚ ਜਾਂਦੇ ਆ। ਅਸੀਂ ਆਪਣੀ ਗਰੀਡ ਕਰਕੇ ਹਿਊਮਨਸ ਨੇ ਪੂਰਾ ਪਾਣੀ ਖਰਾਬ ਕਰਤਾ ਹੋਇਆ ਹੈ। ਹੁਣ ਰਹਿੰਦਾ ਕੀ ਹੈ? ਬੈਕਟੀਰੀਆ, ਵਾਇਰਸ ਤੇ ਹੈ, ਉਹਨਾਂ ਨੂੰ ਤੇ ਮਾਰਨਾ ਪਏਗਾ। ਜੇ ਕਿਸੇ ਦੇ ਕੋਲ ਰਿਸੋਰਸਸ ਨਹੀਂ ਹੈਗੇ, ਥੋੜੀ ਦੇਰ ਲਈ ਤੁਸੀਂ ਪਾਣੀ ਉਬਾਲ ਸਕਦੇ ਹੋ ਤੇ ਉਹਨੂੰ ਤਾਂਬੇ ਦੇ ਬਰਤਨ ਦੇ ਵਿੱਚ ਘੱਟੋ ਘੱਟ 2 ਤੋਂ 3 ਦਿਨ ਰੱਖਣਾ ਪਏਗਾ ਤੁਹਾਨੂੰ, ਫਿਰ ਜਾ ਕੇ ਉਹਦੀ ਦੁਬਾਰਾ ਨਿਊਟ੍ਰੀਸ਼ਨਲ ਵੈਲਿਊ ਕੁਛ ਆਏਗੀ।
ਅੱਛਾ, 2 ਤੋਂ 3 ਦਿਨ ਅਸੀਂ ਤਾਂਬੇ ਦੇ ਭਾਂਡੇ ਦੇ ਵਿੱਚ ਪਾਣੀ ਰੱਖਾਂਗੇ ਤਾਂ ਉਹਦੇ ਜੋ ਪੌਸ਼ਟਿਕ ਤੱਤ ਆ, ਮਿਨਰਲਸ ਹੈਗੇ ਆ, ਉਹ ਫਿਰ ਹੋਣਗੇ।
ਜੀ।
ਇਹ ਤਾਂ ਲੰਮਾ ਪ੍ਰੋਸੈਸ ਹੈ, ਪਰ ਲੋਕੀ ਤਾਂ ਰਾਤ ਨੂੰ ਰੱਖ ਕੇ ਸਵੇਰ ਨੂੰ ਪੀ ਲੈਂਦੇ ਆ।
ਹਾਂ, ਉਹੀ ਤੇ ਗੱਲ ਹੈ ਸਰ, ਕਿਉਂਕਿ ਪਹਿਲੇ ਦੇ ਜ਼ਮਾਨੇ ਦੇ ਵਿੱਚ ਇਹ ਬਿਲਕੁਲ ਪਰਫੈਕਟ ਸੀਗਾ ਕਿ ਅੱਜ ਤੁਸੀਂ ਰੱਖਿਆ, ਕੱਲ ਬਿਲਕੁਲ ਠੀਕ ਹੋਏਗਾ।
ਪਰ ਹੁਣ ਅੱਜ ਕੱਲ ਇੱਕ ਤੇ ਖਰਾਬ ਇੰਨਾ ਹੋ ਚੁੱਕਾ ਹੈ ਤੇ ਟਾਈਮ ਜ਼ਿਆਦਾ ਲੱਗਣਾ ਹੀ ਲੱਗਣਾ ਹੈ। ਤੇ ਉੱਪਰੋਂ ਜਿੰਨੇ ਵੀ ਪੈਸਟੀਸਾਈਡਸ ਆ ਚੁੱਕੇ ਆ, ਉਹਨਾਂ ਨੂੰ ਵੀ ਮਾਰਨਾ ਪਏਗਾ, ਉਹਨਾਂ ਦੀ ਵੀ ਦੇਖਣਾ ਪਏਗਾ ਕਿ ਉਹ ਕਿੱਦਾਂ ਦੇ ਹੋਣਗੇ, ਕਿਉਂਕਿ ਉਸ ਟਾਈਮ ਤੇ ਤਾਂ ਪੈਸਟੀਸਾਈਡ ਸੀਗੇ ਨਹੀਂ।
ਜੀ ਭਾਰਤੀ ਜੀ, ਇੱਕ ਇੱਥੇ ਆਪਾਂ ਹੋਰ ਗੱਲ ਕਰ ਲਈਏ। ਜਦੋਂ ਆਪਾਂ ਤਾਂਬੇ ਦੇ ਭਾਂਡੇ ਦੇ ਵਿੱਚ ਪਾਣੀ ਰੱਖਦੇ ਆ ਨਾ, ਉਹ ਜੇ ਆਪਾਂ ਲੰਮੇ ਸਮੇਂ ਤੱਕ ਰੱਖਦੇ ਹਾਂ, ਉਹ ਤਾਂਬੇ ਦੇ ਭਾਂਡੇ ਦੇ ਹੇਠਾਂ ਹਰਿਆ ਜਿਹਾ ਜੰਮ ਜਾਂਦਾ ਹੈ ਨਾ, ਉਹ ਕੁਝ ਨਿਕਲਣ ਲੱਗ ਪੈਂਦਾ ਹੈ।
ਜੀ ਜੀ ਜੀ
ਉਹ ਫਿਰ ਨੁਕਸਾਨਦਾਇਕ ਤਾਂ ਨਹੀਂ ਸਾਡੇ ਵਾਸਤੇ?
ਨਹੀਂ ਸਰ, ਨੁਕਸਾਨਦਾਇਕ ਨਹੀਂ ਹੈਗਾ, ਕਿਉਂਕਿ ਉਹ ਐਲਗੀ ਨਹੀਂ ਹੈਗੀ, ਉਹ ਤਾਂਬੇ ਦਾ ਇਲੈਕਟ੍ਰੋਲਿਸਿਸ ਪ੍ਰੋਸੈਸ ਹੀ ਹੋ ਰਿਹਾ ਹੈ। ਕਿਉਂਕਿ ਉਹਦੀ ਜਿਹੜੀ ਤਸੀਰ ਹੀ ਹੋਈ ਹੈ ਤੇ ਜਿਹੜੇ ਜਿਹੜੇ ਸਾਇੰਸ ਵਾਲਿਆਂ ਨੇ, ਸਾਇੰਸਦਾਨਾਂ ਨੇ ਜਿਹੜਾ ਬਣਾਇਆ ਹੈ, ਨਾਸਾ ਵਾਲਿਆਂ ਨੇ, ਉਹਨਾਂ ਦਾ ਜਿਹੜਾ ਪ੍ਰੋਸੈਸ ਹੈਗਾ, ਉਹਨਾਂ ਦਾ ਬੜੀ ਸਿੰਪਲ ਜਿਹੇ ਤਰੀਕੇ ਦੇ ਨਾਲ ਉਹਨਾਂ ਨੇ ਸਿਮਿਲਰ ਕਨਸੈਪਟ ਫੜਿਆ ਹੈ। ਉਹ ਇਲੈਕਟ੍ਰਿਸਿਟੀ ਭੇਜਦੇ ਆ ਤੇ ਉਹ ਜਿਹੜੀ ਇਲੈਕਟ੍ਰਿਸਿਟੀ ਵਾਲਾ ਉਹਨਾਂ ਨੇ ਸਪੈਸੀਫਿਕ ਕੰਟਰੋਲ ਪੈਨਲ ਦੇ ਨਾਲ ਉਨੀ ਇਲੈਕਟ੍ਰਿਸਿਟੀ ਭੇਜਣੀ ਹੈ ਜਿੰਨੇ ਉਹਨਾਂ ਨੇ ਆਇਨਸ ਛੱਡਣੇ ਆ ਪਾਣੀ ਦੇ ਵਿੱਚ। ਇਲੈਕਟ੍ਰਿਸਿਟੀ ਕਰਦੇ ਆ, ਪਾਣੀ ਨੂੰ ਪਹਿਲਾਂ ਫਿਲਟਰਸ ਦੇ ਥਰੂ ਭੇਜਦੇ ਆ, ਫਿਰ ਇਲੈਕਟ੍ਰਿਸਿਟੀ ਛੱਡਦੇ ਨੇ ਤੇ ਇਲੈਕਟ੍ਰਿਸਿਟੀ ਦੇ ਨਾਲ ਆਇਨਸ ਪਾਣੀ ਦੇ ਵਿੱਚ ਜਾਂਦੇ ਨੇ ਤੇ ਉਹ ਇਨਸਟੈਂਟ ਪਾਣੀ ਬਿਲਕੁਲ ਤੁਹਾਨੂੰ ਸਾਫ਼ that's right that second ਮਿਲਦਾ ਹੈ। ਤੇ ਇਸ ਲਈ ਉਹਨਾਂ ਦਾ ਉਹ ਨਹੀਂ ਹੁੰਦਾ। ਤੇ ਉਹ ਜਿਹੜੀ ਕਾਪਰ ਤੇ ਸਿਲਵਰ ਦੇ ਜਿਹੜੇ ਆਇਨਸ ਹੈਗੇ, ਉਹ ਐਕਚੁਅਲੀ ਐਲਗੀ ਨੂੰ ਮਾਰਦੇ ਨੇ, ਉਹ ਐਕਚੁਅਲੀ ਐਲਗੀ ਨੂੰ ਖਤਮ ਕਰਦੇ ਨੇ। ਜਿਹੜੀ ਸਾਡਾ ਪ੍ਰੋਡਕਟ ਹੈਗਾ ਜਾਂ ਜਿਹੜਾ ਨਾਸਾ ਵਾਲਿਆਂ ਨੇ ਪ੍ਰੋਡਕਟ ਕੀਤਾ ਹੈ, ਉਹ ਐਕਚੁਅਲੀ ਬਣਿਆ ਇੰਡਸਟਰੀਅਲ ਲਈ ਹੀ ਹੈਗਾ। ਤੁਸੀਂ ਆਪਣੀ ਟੈਂਕੀ ਦੇ ਵਿੱਚ ਲਗਾਉਂਦੇ ਹੋ ਜਾਂ ਵਾਟਰ ਕੂਲਰ ਦੇ ਵਿੱਚ ਲਗਾਉਂਦੇ ਹੋ, ਉਹ ਐਲਗੀ ਨੂੰ ਜੜ ਤੋਂ ਖਤਮ ਕਰਦਾ, ਤੁਹਾਡੀ ਐਲਗੀ ਨਹੀਂ ਹੁੰਦੀ। ਉੱਪਰੋਂ ਤੁਹਾਡਾ ਪਾਣੀ 100% ਸਵੱਛ ਰਹਿੰਦਾ ਹੈ। ਜਿਹੜੀ WHO ਦੀ ਜਿਹੜੀਆਂ ਹਿਦਾਇਤਾਂ ਦਿੱਤੀਆਂ ਹੋਈਆਂ, ਬਿਲਕੁਲ ਉਹਦੇ ਵਿੱਚ ਦੇ ਹੀ ਪੈਰਾਮੀਟਰਸ ਦੇ ਵਿੱਚ ਜਾਂਦਾ ਹੈ।
ਓਕੇ, ਤੇ ਜਿਹੜੀਆਂ ਬਹੁਤ ਸਾਰੇ ਸਾਡੇ ਨਦੀਆਂ ਨਾਲੇ ਵੀ ਹੈਗੇ ਆ, ਇਹ ਜਿਵੇਂ ਹੁਣ ਤੁਸੀਂ ਇਸ ਆਪਣੀ ਤੁਹਾਡੀ ਇੱਕ ਬਹੁਤ ਅੱਛੀ ਕੰਪਨੀ ਹੈ ਕਿ ਜਿਹੜੀ ਪਾਣੀ ਦੀ ਸ਼ੁੱਧਤਾ ਦੇ ਉੱਪਰ ਕੰਮ ਕਰਦੀ ਹੈ।
ਹਾਂਜੀ।
ਸਾਡੇ ਨਦੀਆਂ ਨਾਲੇ ਆ, ਨਹਿਰਾਂ, ਬਹੁਤ ਸਾਰੇ, ਸਾਡੀ ਮਾਲਵੇ ਦੀ ਬੈਲਟ ਐਸੀ ਹੈ ਕਿ ਜਿਹੜੀ ਨਹਿਰਾਂ ਦਾ ਪਾਣੀ ਪੀਂਦੀ ਹੈ। ਉਹ ਪਾਣੀ ਕੀ ਉਹਨਾਂ ਦੇ ਪੀਣ ਦੇ ਵਾਸਤੇ, ਕਿਉਂਕਿ ਉਧਰ ਕੈਂਸਰ ਦਾ ਵੀ ਬਹੁਤ ਜ਼ਿਆਦਾ ਵੱਡਾ ਪ੍ਰਕੋਪ ਆ। ਹੁਣ ਉਹ ਪਾਣੀ ਅਸੀਂ ਤਾਂ ਨਹੀਂ ਪੀ ਸਕਦੇ, ਅਸੀਂ ਪੀ ਲਾਂਗੇ ਬਿਮਾਰ ਹੋ ਜਾਂਗੇ। ਉਸ ਪਾਣੀ ਨੂੰ ਮੰਨ ਲਓ ਘਰ ਦੇ ਵਿੱਚ ਅਸੀਂ ਭਰ ਕੇ ਲੈ ਆਂਦਾ ਤੇ ਉਸ ਪਾਣੀ ਨੂੰ ਬਚਾਉਣ ਦੇ ਵਾਸਤੇ, ਸ਼ੁੱਧ ਕਰਨ ਦੇ ਵਾਸਤੇ ਸਾਡੇ ਕੋਲ ਕੋਈ ਹੈਗਾ ਕੋਈ ਇਦਾਂ ਦਾ ਸਾਧਨ?
ਬਿਲਕੁਲ ਹੈ ਸਰ, ਬਟ ਉਹੀ ਹੈ ਕਿ ਅੱਜ ਕੱਲ੍ਹ ਦੀ ਗਵਰਨਮੈਂਟ ਇੰਨਾ ਤੇ ਨਹੀਂ ਖਰਚੇਗੀ, ਜੇ ਹੋਏਗਾ ਵੀ ਤੇ ਆਪਣੇ ਲੋਕਾਂ ਨੂੰ ਦੇਣਗੇ। ਮੈਂ ਇਸ ਤੋਂ ਜ਼ਿਆਦਾ ਕੁਝ ਕਹੂੰਗੀ ਨਹੀਂ, ਨਹੀਂ ਤੇ ਵਿਵਾਦ ਹੋ ਜਾਣਗੇ, ਬਟ
ਦੇਖੋ, ਤੁਸੀਂ ਗੱਲ ਹੱਸ ਕੇ ਕਹਿ ਰਹੇ ਹੋ, ਉਹ ਇਸ ਤਰੀਕੇ ਨਾਲ ਕਿ ਦੇਖੋ, ਤੁਹਾਡੇ ਹਾਸੇ ਦੇ ਵਿੱਚ ਤੁਹਾਨੂੰ ਮਾਫੀ ਤਾਂ ਮਿਲ ਸਕਦੀ ਆ, ਪਰ ਚੱਕਰ ਇਹ ਹੈ ਕਿ ਲੋਕ ਮਾਫ ਨਹੀਂ ਕਰਨਗੇ ਸਰਕਾਰਾਂ ਨੂੰ। ਜੇਕਰ ਉਹਨਾਂ ਨੇ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਮਰਨ ਦੇ ਲਈ ਛੱਡ ਦਿੱਤਾ। ਲੋਕਾਂ ਨੂੰ ਸ਼ੁੱਧ ਪਾਣੀ ਤੇ ਸੱਚੀਓ ਹੀ ਪਾਣੀ ਮਿਲੇ?
ਮਿਲ ਸਕਦਾ ਹੈ ਸਰ।
ਹੈ ਨਾ, ਮਿਲ ਸਕਦਾ ਹੈ?
ਮਿਲ ਸਕਦਾ ਹੈ। ਇਹਦਾ ਪ੍ਰੋਸੈਸ ਇਹ ਹੈ ਕਿ ਤੁਸੀਂ ਜਿਹੜੀ ਪਾਣੀ ਦੀ ਨਹਿਰ ਹੈਗੀ ਹੈ, ਉਹਦੇ ਤੇ ਤੁਸੀਂ ਆਪਣਾ ਜਿਹੜਾ ਇੰਡਸਟਰੀਅਲ ਸਾਈਜ਼ ਪ੍ਰੋਡਕਟ ਹੈਗਾ ਹੈ, ਉਹ ਤੁਸੀਂ ਲਗਾਉਂਦੇ ਹੋ। ਇੱਕ ਤੇ ਪਹਿਲਾਂ ਤੁਸੀਂ ਫਿਲਟਰਸ ਦੇ ਥਰੂ ਕੱਢਦੇ ਹੋ ਪਾਣੀ, ਕਿਉਂਕਿ ਕਦੇ ਵੀ ਤੁਸੀਂ ਪਾਣੀ, ਲੈਟਸ ਸੇ ਆਪਾਂ ਸਵਿਮਿੰਗ ਪੂਲ ਦਾ ਐਗਜ਼ਾਮਪਲ ਲੈਂਦੇ ਹਾਂ, ਜਦੋਂ ਸਵਿਮਿੰਗ ਪੂਲ ਦੇ ਵਿੱਚ ਪਾਣੀ ਰੱਖਦੇ ਹਾਂ, ਸਭ ਤੋਂ ਪਹਿਲਾਂ ਪਾਣੀ ਸਰਕੂਲੇਟ ਹੁੰਦਾ ਫਿਲਟਰਸ ਦੇ ਥਰੂ, ਪਾਣੀ ਜਾਂਦਾ ਹੈ। ਜਿਹੜਾ ਫਿਲਟਰਸ ਦੇ ਥਰੂ ਹੁੰਦਾ, ਜਿੰਨੇ ਵੀ ਵੱਡੇ ਵੱਡੇ ਮਟੀਰੀਅਲ ਹੁੰਦਾ, ਪੱਤਾ ਗਿਰ ਗਿਆ ਜਾਂ ਕੁਝ ਹੋ ਗਿਆ, ਉਹ ਸਾਰੇ ਫਿਲਟਰਸ ਦੇ ਥਰੂ ਨਿਕਲ ਜਾਂਦੇ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਰਹਿ ਜਾਂਦਾ ਬੈਕਟੀਰੀਆ ਤੇ ਵਾਇਰਸ ਪਾਣੀ ਦੇ ਵਿੱਚ। ਬੈਕਟੀਰੀਆ ਤੇ ਵਾਇਰਸ ਨੂੰ ਮਾਰਨ ਲਈ ਉਹ ਕਲੋਰੀਨ ਪਾਉਂਦੇ ਆ। ਕਲੋਰੀਨ ਜਿਹੜੀ ਹੈਗੀ ਹੈ, ਤੁਸੀਂ, ਮੈਂ ਕੀ ਕਹਿਣਾ ਹੈ, ਸਾਰਿਆਂ ਨੂੰ ਪਤਾ, ਤੁਸੀਂ ਕਲੋਰੀਨ ਦੇ ਵਿੱਚ ਜ਼ਿਆਦਾ ਦੇਰ ਰਹਿੰਦੇ, ਤੁਹਾਡੀ ਅੱਖਾਂ ਲਾਲ ਹੋ ਜਾਂਦੀ ਹੈ, ਤੁਹਾਡੀ ਸਕਿਨ ਖਰਾਬ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਐਜ਼ਮਾ ਦੇ ਨਾਲ ਵੀ ਇਹ ਰਿਲੇਟਡ ਹੈਗੀ, ਦਮੇ ਦੀ ਜਿਹੜੀ ਬਿਮਾਰੀ ਹੁੰਦੀ ਹੈ, ਉਹਦੇ ਨਾਲ ਲਿੰਕਡ ਹੈਗਾ ਜ਼ਿਆਦਾਤਰ ਕਲੋਰੀਨ ਦਾ ਯੂਸੇਜ।
ਅੱਛਾ, ਮੈਂ ਹੁਣ ਮੇਰੇ ਦਿਮਾਗ ਵਿੱਚ, ਜ਼ਿਹਨ ਵਿੱਚ ਇੱਕ ਹੋਰ ਗੱਲ ਆ ਰਹੀ ਹੈ।
ਹਾਂਜੀ।
ਜਦੋਂ ਸਾਡੇ ਬੱਚੇ ਕਿਤੇ ਬਹੁਤ ਦੇਰ ਕਿਤੇ ਚੜ੍ਹਿਆਂ ਦੇ ਵਿੱਚ, ਹੁਣ ਪਿੰਡਾਂ ਦੇ ਵਿੱਚ ਸਾਡੇ ਚੜ੍ਹੇ ਹੁੰਦੇ ਆ, ਕਿਤੇ ਉਹਨਾਂ ਦੇ ਵਿੱਚ ਚੁਬੱਚੇ ਜਿਹੇ ਜਿਹੜੇ ਮੋਟਰਾਂ ਦੇ ਮੂਹਰੇ ਬਣੇ ਹੁੰਦੇ ਆ, ਜੇਕਰ ਉਹਨਾਂ ਦੇ ਵਿੱਚ ਨਹਾ ਲੈਣ, ਉਹਨਾਂ ਦੇ ਹੱਥ ਪੈਰ ਨੀਲੇ ਜਿਹੇ ਹੋ ਜਾਂਦੇ ਆ। ਸਵਿਮਿੰਗ ਪੂਲ ਦੇ ਵਿੱਚ ਵੀ ਇਸੇ ਤਰ੍ਹਾਂ ਹੀ, ਜੇਕਰ ਬਹੁਤ ਦੇਰ ਨਹਾ ਲੈਣ ਤੇ ਉਹਨਾਂ ਦੇ ਹੱਥ ਪੈਰ ਨੀਲੇ ਜਿਹੇ ਹੋ ਜਾਂਦੇ ਆ, ਝੁਰੜੀਆਂ ਜਿਹੀਆਂ ਪੈ ਜਾਂਦੀਆਂ। ਇਹ ਡਿਊ ਟੂ ਕਲੋਰੀਨ ਹੈ?
ਸਰ, ਝੁਰੜੀਆਂ ਤਾਂ ਚਲੋ ਬਾਡੀ ਦੀ ਨਾਰਮਲ ਹੈਗੀ ਹੈ ਕਿ ਤੁਹਾਡੀ ਝੁਰੜੀਆਂ ਪੈ, ਤੁਸੀਂ ਪਾਣੀ ਦੇ ਵਿੱਚ ਜ਼ਿਆਦਾ ਦੇਰ ਰਹਿੰਦੇ ਹੋ, ਤੁਹਾਡੇ ਬਾਡੀ ਪਾਣੀ ਅਬਜ਼ੌਰਬ ਕਰ ਦਿੰਦੀ ਹੈ, ਉਹਦਾ ਕਲੋਰੀਨ ਦੇ ਨਾਲ ਲਿੰਕ ਨਹੀਂ ਹੈ। ਪਰ ਜਿਹੜੀ ਤੁਹਾਡੀ ਸਕਿਨ ਦੀ ਖਰਾਬੀ ਆਂਦੀ ਹੈ, ਡਰਾਈਨੈਸ ਆਂਦੀ ਹੈ, ਅੱਖਾਂ ਦੇ ਵਿੱਚ ਲਾਲੀ ਆ ਉਹ ਡੈਫੀਨੇਟਲੀ ਕਲੋਰੀਨ ਦੇ ਨਾਲ ਲਿੰਕਡ ਹੈ।
ਲਾਲੀ ਆ ਜਾਂਦੀ ਹੈ, ਬਿਲਕੁਲ ਆਉਂਦੀ ਕਈਆਂ ਦੇ।
ਉਹਦਾ 100% ਲਿੰਕ ਕਲੋਰੀਨ ਦੇ ਨਾਲ ਹੈ। ਜਿਹੜਾ ਹੁਣ ਆਪਾਂ ਕਹੀਏ ਕਿ ਪੂਲ ਦੇ ਵਿੱਚ ਨਹੀਂ ਹੈ ਜਾਂ ਜਿਹੜੇ ਚਲਿਆਂ ਦੇ ਵਿੱਚ ਨਹਾ ਰਹੇ ਨੇ, ਉਹਦੇ ਵਿੱਚ ਤੇ ਕਲੋਰੀਨ ਨਹੀਂ ਹੈ, ਪਰ ਨਹੀਂ, ਜਿਹੜੀ ਆਪਣੀ ਮਿਊਨਿਸਪੈਲਿਟੀ ਹੈਗੀ ਹੈ, ਉਹਨੂੰ ਪਾਣੀ ਸਾਫ਼ ਕਰਨ ਲਈ ਉਹ ਕਲੋਰੀਨ ਪਾਉਂਦੇ ਨੇ। That is a normal process.
But ਸਾਨੂੰ ਤੇ ਆਮ ਤੌਰ ਤੇ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਕਲੋਰੀਨ ਦੀਆਂ ਗੋਲੀਆਂ ਕਈ ਵਾਰ ਆਪਣੀਆਂ ਪਾਣੀ ਦੀਆਂ ਟੈਂਕੀਆਂ ਦੇ ਵਿੱਚ ਵੀ ਸੁੱਟਦੇ ਹੋ ਕਿ ਤੁਹਾਡਾ ਪਾਣੀ ਸਾਫ਼ ਹੋ ਜਾਂਦਾ।
ਜੀ, that is true. ਮੈਂ ਇਹ ਨਹੀਂ ਕਹੂੰਗੀ ਕਲੋਰੀਨ ਪਾਣੀ ਸਾਫ਼ ਨਹੀਂ ਕਰਦਾ। ਕਲੋਰੀਨ 100% ਪਾਣੀ ਸਾਫ਼ ਕਰਦਾ ਹੈ, ਪਰ ਇਹਦੇ ਨਾਲ ਜਿਹੜੇ ਇਹਦੇ ਬਾਈ ਪ੍ਰੋਡਕਟਸ ਹੈਗੇ, ਪਾਣੀ ਸਾਫ਼ ਕਰਨ ਤੋਂ ਬਾਅਦ ਕਿਹੜੇ ਕੈਮੀਕਲ ਪਿੱਛੇ ਰਹਿ ਜਾਂਦੇ ਨੇ, ਜਿਹੜੇ ਕੈਮੀਕਲ ਪਿੱਛੇ ਰਹਿ ਜਾਂਦੇ ਨੇ, ਉਹ ਤੁਹਾਡੀ ਸਿਹਤ ਲਈ ਬਹੁਤ ਨੁਕਸਾਨਦੇਹ ਨੇ। That is the logic. ਸਾਫ਼ ਕਰੇਗਾ, ਮੈਂ ਉਹਦੇ ਵਿੱਚ ਇਹ ਨਹੀਂ ਕਹੂੰਗੀ ਕਲੋਰੀਨ ਪਾਣੀ ਸਾਫ਼ ਕਰਦਾ ਹੈ, ਪਰ ਜਿਹੜੇ ਉਹਦੇ ਬਾਈ ਪ੍ਰੋਡਕਟਸ ਨੇ, ਉਹ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਨੁਕਸਾਨਦੇਹ ਨੇ।
ਭਾਰਤੀ ਜੀ, ਅੱਜ ਤੁਸੀਂ ਸਾਨੂੰ ਬਹੁਤ ਵੱਡੇ ਫਿਕਰ ਦੇ ਵਿੱਚ ਪਾਤਾ, ਕਿਉਂਕਿ ਸਾਡੇ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ RO ਲੱਗੇ ਹੋਏ ਨੇ। ਸਾਰੇ ਲੋਕ RO ਦਾ ਪਾਣੀ ਪੀ ਰਹੇ ਨੇ, ਪਰ ਤੁਸੀਂ ਕਹਿ ਰਹੇ ਹੋ ਕਿ ਪਾਣੀ ਸਾਡੇ ਪੀਣ ਦੇ ਲਾਇਕ ਨਹੀਂ।
ਬਿਲਕੁਲ।
ਹੁਣ RO, UV, ਹੋਰ ਪਤਾ ਨਹੀਂ ਕਿਸ ਕਿਸ ਤਰ੍ਹਾਂ ਦੀਆਂ ਸਾਨੂੰ ਉਹ ਡੈਫੀਨੇਸ਼ਨਾਂ ਜਿਹੀਆਂ ਦੱਸਦੇ ਨੇ।
ਹਾਂਜੀ।
ਤੇ ਉਹ ਇਲੈਕਟ੍ਰੋਲ ਪਤਾ ਨਹੀਂ ਕੀ ਕੁਝ ਕਹਿੰਦੇ ਨੇ, ਹੈ ਨਾ? ਤੁਹਾਡੀਆਂ ਆਪਣੀਆਂ ਹੋਣਗੀਆਂ ਭਾਸ਼ਾ ਦੇ ਵਿੱਚ ਕੀ ਕਹਿੰਦੇ ਆ।
ਹੁਣ ਉਹ ਸਾਨੂੰ ਦੱਸਦੇ ਨੇ, ਫਿਰ ਅਸੀਂ ਯਕੀਨ ਕਿਹਤੇ ਕਰੀਏ? ਕੀ ਕਰੀਏ ਤੇ ਕੀ ਨਾ ਕਰੀਏ?
ਸਰ, ਯਕੀਨ ਆਪਣੇ ਆਪ ਤੇ ਕਰੋ। ਮੈਂ ਤੇ ਕਹੂੰਗੀ ਕਿ ਤੁਸੀਂ ਆਪਣੀ ਰਿਸਰਚ ਕਰੋ, ਮੈਂ ਕੀ ਕਹਿ ਰਹੀ ਹਾਂ, ਕੀ ਨਹੀਂ ਕਹਿ ਰਹੀ ਹਾਂ। ਹਰ ਇੱਕ ਇਨਸਾਨ ਆਪਣੀ ਇੱਕ ਜਰਨੀ ਤੇ ਹੈ, ਆਪਣੀ ਰਿਸਰਚ ਕਰੋ। ਤੁਸੀਂ ਮੇਰੀ ਗੱਲ ਤੇ ਯਕੀਨ ਹੀ ਨਾ ਕਰੋ, ਆਪ ਰਿਸਰਚ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ RO actually ਤੁਹਾਡੇ ਲਈ ਕੀ ਖਰਾਬ ਹੈ। ਤੁਸੀਂ WHO the website ਤੇ ਜਾਓ, ਇੰਡੀਅਨ ਗਵਰਨਮੈਂਟ ਦੀ ਵੈਬਸਾਈਟ ਤੇ ਜਾਓ, ਉੱਥੇ ਦੇਖੋ ਪਾਣੀ ਦੀਆਂ ਸਪੈਸੀਫਿਕੇਸ਼ਨਸ ਲਿਖੀਆਂ ਕੀ ਹੈ ਗਵਰਨਮੈਂਟ ਨੇ ਤੇ ਸਾਨੂੰ ਕੀ ਦੇ ਰਹੇ ਨੇ। ਤੁਸੀਂ ਆਪੇ ਹੀ ਦੇਖੋ ਕਿ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ, ਜਿਹੜੀ ਪੂਰੀ ਦੁਨੀਆ ਨੂੰ ਦੱਸਦੀ ਹੈ ਕਿ ਤੁਹਾਡਾ ਪਾਣੀ ਕਿਸ ਤਰੀਕੇ ਦਾ ਹੋਣਾ ਚਾਹੀਦਾ ਹੈ, ਉਹਨਾਂ ਨੇ ਸਪੈਸੀਫਿਕੇਸ਼ਨ ਦਿੱਤੀ ਹੋਈ ਹੈ 150 ਤੋਂ 700 ਦੇ ਵਿੱਚ। 500 ਪ੍ਰੈਫਰੇਬਲ ਹੈ, 700 ਤੱਕ ਪੀ ਸਕਦੇ ਹੋ, ਅਲਾਉਏਬਲ ਹੈ, 500 ਤੱਕ ਪ੍ਰੈਫਰੇਬਲ ਹੈ। ਜਿਹੜਾ 150 ਤੋਂ 500 ਦੇ ਵਿੱਚ ਪੀਣ ਵਾਲਾ ਹੈਗਾ, ਤੁਸੀਂ 50 ਕਿਉਂ ਵੇਚ ਰਹੇ ਹੋ? ਕਿਉਂ ਵੇਚ ਰਹੇ ਹੋ? ਕਿਉਂਕਿ ਤੁਹਾਡਾ ਧੰਦਾ ਹੈ ਇਹ। ਪਾਣੀ ਸਾਫ਼ ਦੀ ਜਗ੍ਹਾ ਤੁਹਾਨੂੰ ਇੱਕ ਧੰਦਾ ਵੇਚ ਰਹੇ ਆ, ਤੁਹਾਨੂੰ ਕੈਂਸਰ ਪਲੇਟ ਦੇ ਵਿੱਚ ਸਰਵ ਕਰਕੇ ਦੇ ਰਹੇ ਨੇ। ਦਿੱਕਤ ਇਹ ਹੈ। ਹੁਣ ਤੁਸੀਂ ਰਹਿ ਕੀ ਜਾਂਦੀ ਹੈ ਆਪਸ਼ਨ? ਤੁਸੀਂ ਜੇ ਕਰਨਾ ਚਾਹੋ, ਤੁਸੀਂ ਪੁਰਾਣੇ ਤਰੀਕੇ ਤੇ ਆ ਸਕਦੇ ਹੋ, 4 ਦਿਨ ਤਾਂਬੇ ਦੇ ਪਾਣੀ ਦੇ ਵਿੱਚ ਰੱਖ ਲਓ, ਫਿਰ ਹੋ ਜਾਏਗਾ। ਉਹਦੀ ਵੀ ਗਾਰੰਟੀ ਨਹੀਂ ਹੈ, ਕਿਉਂਕਿ ਤੁਹਾਨੂੰ ਟੈਸਟ ਕਰਾਉਣਾ ਪਏਗਾ ਕਿ ਉਹਦੇ ਵਿੱਚ ਸਾਰੀਆਂ ਚੀਜ਼ਾਂ ਮਰ ਗਈਆਂ ਕਿ ਨਹੀਂ ਮਰ ਗਈਆਂ। ਇਹ ਇੱਕ ਤਰੀਕਾ ਹੈ ਕਿ ਚਲੋ ਠੀਕ ਹੈ, ਜਿਹਦੇ ਕੋਲ ਰਿਸੋਰਸਿਸ ਨਹੀਂ ਹੈਗੇ, ਪੈਸੇ ਨਹੀਂ ਹੈਗੇ, ਪਰ ਸ਼ੁੱਧ ਪਾਣੀ ਤੇ ਪੀਣਾ ਹੈ, ਤੁਸੀਂ ਇਦਾਂ ਕਰ ਸਕਦੇ ਹੋ। ਪਰ ਜੇ ਤੁਹਾਡੇ ਕੋਲ ਪੈਸੇ ਹੈ, ਤੁਸੀਂ ਅਫੋਰਡ ਕਰ ਸਕਦੇ ਹੋ, ਤੁਸੀਂ ਇਦਾਂ ਦੀ ਮਸ਼ੀਨ ਅਫੋਰਡ ਕਰੋ ਜਿਹੜਾ ਕਾਪਰ ਤੇ ਸਿਲਵਰ ਦੇ ਨਾਲ ਇਲੈਕਟ੍ਰੋਲਿਸਿਸ ਦੇ ਥਰੂ ਸਾਫ਼ ਕਰਦਾ ਹੋਏ, ਆਇਓਨਾਈਜੇਸ਼ਨ ਪ੍ਰੋਸੈਸ ਦੇ ਥਰੂ ਸਾਫ਼ ਕਰਦਾ ਹੋਇਆ ਪਾਣੀ, ਕਿਉਂਕਿ ਉਹਦੇ ਵਿੱਚ ਤੁਹਾਡੇ ਪਾਣੀ ਦੇ ਵਿੱਚ ਖਾਲੀ ਦੀ ਜਗ੍ਹਾ ਐਕਚੁਅਲੀ ਮਿਨਰਲ ਐਡ ਹੋਣਗੇ, ਕਿਉਂਕਿ ਤੁਸੀਂ ਕਾਪਰ ਤੇ ਸਿਲਵਰ ਪਾਣੀ ਦੇ ਵਿੱਚ ਐਡ ਕਰ ਰਹੇ ਹੋ। ਤੇ ਯੂਜੂਅਲੀ ਕੀ ਹੋਏਗਾ, ਥੋੜਾ ਜਿਹਾ ਤੁਸੀਂ ਘਬਰਾਓਗੇ। ਜੇ ਮੰਨ ਲਓ ਕਈ ਇੰਡਸਟਰੀਅਲ ਪ੍ਰੋਡਕਟ ਹੁੰਦੇ, ਤੁਹਾਡੇ ਘਰਾਂ ਦੀ ਟੈਂਕੀ ਤੇ ਲੱਗਦਾ ਹੈ। ਮੈਂ ਆਪਣੀ ਗੱਲ ਹੀ ਦੱਸਦੀ ਹਾਂ, ਸਾਡੇ ਘਰ ਦੇ ਵਿੱਚ ਜਦੋਂ ਆਇਓਨਾਈਜੇਸ਼ਨ ਵਾਲਾ ਪ੍ਰੋਡਕਟ ਲੱਗਾ, ਅਸੀਂ ਆਪਣੀ ਟੈਂਕੀ ਦੇ ਵਿੱਚ ਲਗਵਾਇਆ ਤਾਂ ਕਿ ਜਿੰਨੇ ਵੀ ਸਾਡੇ ਘਰ ਦੇ ਜਿੰਨੇ ਵੀ ਟੂਟੀਆਂ ਹੈਗੀਆਂ, ਹਰ ਇੱਕ ਦੇ ਵਿੱਚੋਂ ਆਇਓਨਾਈਜ਼ ਤੇ ਮਿਨਰਲਾਈਜ਼ ਪਾਣੀ ਆਵੇ। ਜਦੋਂ ਅਸੀਂ ਲਗਵਾਇਆ ਪਹਿਲੇ ਦਿਨ, ਤੇ ਪਹਿਲੇ ਦਿਨ ਜਦੋਂ ਪਾਣੀ ਆਇਆ, ਪਹਿਲਾਂ ਪਾਣੀ ਹਰਾ ਆਇਆ, ਫਿਰ ਆਇਆ ਪਾਣੀ ਲਾਲ। 2 ਦਿਨ ਤੱਕ ਸਾਨੂੰ ਘਬਰਾਹਟ ਪੈ ਗਈ, ਇਹ ਕੀ ਹੋਇਆ? ਬਟ ਸਾਨੂੰ ਫਿਰ ਅਸੀਂ ਜਦੋਂ ਕਾਲ ਕੀਤਾ, ਕੈਨੇਡਾ ਦੇ ਵਿੱਚ ਸੀਗੇ ਉਹ, ਉਹਨਾਂ ਨੂੰ ਕਾਲ ਕੀਤਾ, ਉਹ ਕਹਿੰਦੇ ਕਿ ਨਹੀਂ, 2 ਦਿਨ ਤੱਕ ਪਾਣੀ ਇਹੀ ਆਏਗਾ ਕਿਉਂਕਿ ਤੁਹਾਡੀ ਸਾਰੀ ਪਾਈਪਸ ਦੇ ਵਿੱਚੋਂ ਰਸਟ ਖਤਮ ਹੋ ਰਹੀ ਹੈ, ਤੁਹਾਡੀ ਐਲਗੀ ਤੁਹਾਡੀ ਟੈਂਕੀ ਦੇ ਵਿੱਚ ਜਿਹੜੀ ਲੱਗੀ ਹੋਈ ਹੈ, ਉਹ ਐਲਗੀ ਪੂਰੀ ਖਤਮ ਹੋ ਰਹੀ ਹੈ, ਇਸ ਕਰਕੇ ਪਾਣੀ ਹਰਾ ਤੇ ਲਾਲ ਆ ਰਿਹਾ ਹੈ। ਬਟ then ਜਦੋਂ ਪਾਣੀ ਬਿਲਕੁਲ ਠੀਕ ਹੋਇਆ, ਅਸੀਂ ਉਹਦਾ ਟੈਸਟ ਕਰਾਇਆ ਐਂਡ ਬਿਲਕੁਲ ਪਰਫੈਕਟ ਸੀਗਾ, ਉਹਦੇ ਹਰ ਇੱਕ ਸਪੈਸੀਫਿਕੇਸ਼ਨਸ ਮੈਚ ਹੋ ਰਹੀਆਂ ਸੀਗੀਆਂ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਰਿਵਰਸ ਦੇ ਪਾਣੀ ਦੀ ਵੀ, ਸਿਮਿਲਰਲੀ ਫਿਲਟਰ ਦੇ ਥਰੂ ਜਾਂਦਾ ਹੈ। ਤੁਸੀਂ ਇੰਡਸਟਰੀਅਲ ਪ੍ਰੋਡਕਟ ਜਿਹੜਾ ਹੁੰਦਾ ਹੈ, ਤੁਸੀਂ ਇੰਡਸਟਰੀਅਲ ਪ੍ਰੋਡਕਟ ਲਗਾਉਂਦੇ ਹੋ ਰਿਵਰਸ ਦੇ ਵਿੱਚ ਜਾਂ ਨਦੀਆਂ ਦੇ ਵਿੱਚ ਕਿਤੇ ਵੀ, ਤੇ ਉਹ ਇੰਡਸਟਰੀਅਲ ਪ੍ਰੋਡਕਟ ਤੁਹਾਨੂੰ ਪੂਰੇ ਬੈਕਟੀਰੀਆ, ਵਾਇਰਸ ਨੂੰ ਮਾਰ ਸਕਦਾ ਤੇ ਡੈਫੀਨੇਟਲੀ ਪੀਣ ਵਾਲੇ ਪਾਣੀ ਪੀਤਾ ਜਾ ਸਕਦਾ ਹੈ ਪਾਣੀ।
ਜੀ, ਤੇ ਜਦੋਂ ਤੁਹਾਡੇ ਘਰ ਦੇ ਵਿੱਚੋਂ ਪਾਣੀ ਆਇਆ ਸੀ, TDS ਕਿੰਨਾ ਸੀ ਉਹਦਾ?
ਸਰ, ਉਹਦਾ 200 ਸੀ।
ਅੱਛਾ, 200 ਦਾ TDS ਤੱਕ ਦਾ ਪਾਣੀ ਪੀ ਕੇ ਭਾਰਤੀ ਜੀ ਇਸ ਵੇਲੇ ਬਿਲਕੁਲ ਚੁਸਤ, ਦਰੁਸਤ, ਤੰਦਰੁਸਤ ਨੇ।
ਮੈਂ ਬਿਲਕੁਲ ਤੰਦਰੁਸਤ ਹਾਂ।
ਸੋ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਜਿਹੜੇ RO ਲਗਵਾਉਂਦੇ ਹੋ, ਘੱਟੋ ਘੱਟ ਤੁਸੀਂ ਜੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਉਹਦੀਆਂ ਗਾਈਡਲਾਈਨਸ, ਜੋ ਸਾਡਾ ਵਿਸ਼ਵ ਸਿਹਤ ਸੰਗਠਨ ਹੈ WHO ਆ, ਉਹਦੀਆਂ ਤੁਸੀਂ ਗਾਈਡਲਾਈਨਸ ਘੱਟੋ ਘੱਟ ਪੜ੍ਹ ਲਓ। ਅਸੀਂ ਐਵੇਂ ਅੱਖਾਂ ਮੀਟ ਕੇ ਲੋਕਾਂ ਦੇ ਮਗਰ ਭੇਡ ਚਾਲ ਦੇ ਵਿੱਚ ਬਹੁਤ ਕੁਝ ਕਰਦੇ ਫਿਰਦੇ ਹਾਂ, ਬਹੁਤ ਕੁਝ ਲਗਵਾਉਂਦੇ ਫਿਰਦੇ ਹਾਂ। ਆਓ ਥੋੜ੍ਹਾ ਜਿਹਾ ਆਪਾਂ ਜਾਣੀਏ ਆਪਣੇ ਆਪ ਨੂੰ, ਆਪਣੇ ਆਲੇ ਦੁਆਲੇ ਨੂੰ, ਕੁਦਰਤ ਨੂੰ, ਤਾਂ ਕਿ ਅਸੀਂ, ਜਿਵੇਂ ਇਹਨਾਂ ਨੇ ਕਿਹਾ ਕਿ ਉਹ ਸਾਨੂੰ ਇੱਕ ਧੰਦਾ ਵੇਚਦੇ ਰਹੇ ਨੇ, ਸਾਨੂੰ ਥਾਲੀ ਦੇ ਵਿੱਚ ਪਰੋਸ ਕੇ ਕੈਂਸਰ ਦੇ ਰਹੇ ਨੇ, ਬਚ ਜਾਈਏ, ਚੰਗੇ ਰਵਾਂਗੇ ਕਿ ਜੇਕਰ ਅੱਜ ਹੀ ਜਾਗ ਪਈਏ ਤੇ ਮੁੜ ਕੇ ਫਿਰ ਸੋਈਏ ਨਾ। ਭਾਰਤੀ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਤੁਸੀਂ ਸਾਡੇ ਨਾਲ ਕੀਤੀਆਂ ਔਰ ਇਹ ਜਿਹੜੀਆਂ ਗੱਲਾਂ ਬਾਤਾਂ, ਆਸ ਕਰਦੇ ਹਾਂ ਕਿ ਅੱਜ ਤੋਂ ਬਾਅਦ ਇਹ ਲੋਕ ਸੁਚੇਤ ਹੋਣਗੇ। ਇੱਕ ਆਮ ਬੋਤਲ ਜਿਹੜੀ 20 ਰੁਪਈਆਂ ਦੀ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਪੀਂਦੇ ਆ ਤੇ ਇੱਕ 60 ਰੁਪਈਆਂ ਦੀ ਬੋਤਲ ਜਿਹੜੀ ਆ, ਉਹਦਾ ਫਰਕ ਇਹਨਾਂ ਨੂੰ ਪਤਾ ਲੱਗ ਗਿਆ। ਇਹਨਾਂ ਨੂੰ TDS ਕਿੰਨਾ ਹੋਣਾ ਚਾਹੀਦਾ ਉਹਦਾ ਪਤਾ ਲੱਗ ਗਿਆ ਤੇ ਸਾਡੇ ਲਈ ਪਾਣੀ ਕੀ ਹੈ, ਬਿਲਕੁਲ, ਉਹਦਾ ਵੀ ਪਤਾ ਲੱਗ ਗਿਆ। ਤੇ ਹੁਣ ਅਸੀਂ ਤੁਹਾਨੂੰ ਬਾਹਰ ਚੱਲ ਕੇ ਕੋਈ ਪਾਣੀ ਦੂਸਰਾ ਪਿਲਾਉਂਦੇ ਹਾਂ। ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਔਰ ਸਾਡੇ ਦਰਸ਼ਕ ਵੀ ਅੱਜ ਇਹ ਜਾਣ ਗਏ ਹੋਣਗੇ ਕਿ ਪਾਣੀ, ਜਿਸ ਨੂੰ ਅਸੀਂ ਅੰਮ੍ਰਿਤ ਸਮਝਦੇ ਹਾਂ, ਕਿ ਉਸ ਦੇ ਅੰਮ੍ਰਿਤਮਈ ਤੱਤ, ਜਿਹੜਾ ਪਾਣੀ ਦਾ ਗਿਲਾਸ ਤੁਸੀਂ ਪੀ ਰਹੇ ਹੋ ਜਾਂ ਜਿਸ ਪਾਣੀ ਦੀ ਬੋਤਲ ਤੁਸੀਂ ਪੀ ਰਹੇ ਹੋ, ਕਿ ਉਸ ਦੇ ਵਿੱਚ ਉਹ ਚੀਜ਼ਾਂ ਹੈਗੀਆਂ। ਆਸ ਕਰਦੇ ਹਾਂ ਕਿ ਤੁਸੀਂ ਸੱਚਮੁੱਚ ਜਾਣੋਗੇ, ਆਪ ਵੀ ਖੁਦ ਸਰਚ ਕਰੋਗੇ ਤੇ ਪਾਣੀ ਦੇ ਜ਼ਰੀਏ ਹੋਣ ਵਾਲੀਆਂ ਬਿਮਾਰੀਆਂ ਤੋਂ ਬਚੋਗੇ ਤੇ ਪਾਣੀ ਦੇ ਜ਼ਰੀਏ ਹੋਣ ਵਾਲੇ ਫਾਇਦਿਆਂ ਦੇ ਨਾਲ ਤੁਸੀਂ ਚੁਸਤ, ਦਰੁਸਤ ਤੇ ਤੰਦਰੁਸਤ ਰਹੋਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਇਸ ਗੱਲਬਾਤ ਵਿੱਚ ਜੁੜਨ ਦੇ ਲਈ। ਦਿਓ ਇਜਾਜ਼ਤ, ਸ਼ੁਕਰੀਆ।